ਪੰਜਾਬੀ ਭਾਸ਼ਾ ਨੂੰ ਪਿਆਰ ਕਰਨ ਵਾਲੇ ਸਰੋਤਿਆਂ ਦਾ ਤਹਿ ਦਿਲੋਂ ਧੰਨਵਾਦ। ਅੱਜ ਤੁਸੀਂ ਸੁਣੋਗੇ ਡਾਕਟਰ Narinder Singh Kapoor ਜੀ ਦੁਆਰਾ ਲਿਖੀ ਕਿਤਾਬ ਰਾਹ ਰਸਤੇ, ਪਿਆਰ ਮੁਹੱਬਤ ਦੀਆਂ ਭੇਤ ਭਰੀਆਂ ਰਾਹਦਾਰੀਆਂ। ਇੱਕ ਰੁੱਤ ਹੁੰਦੀ ਹੈ ਜਦੋਂ ਹਰ ਕੋਈ ਆਪਣੇ ਆਪ ਨੂੰ ਨਿਹਾਰਦਾ ਅਤੇ ਆਪਣੇ ਆਪ ਨੂੰ ਪਿਆਰ ਦੇ ਗੀਤ ਸੁਣਾਉਂਦਾ ਹੈ। ਜਦੋਂ ਮਨ ਵਿੱਚ ਕਿਸੇ ਸੋਹਣੇ ਅਤੇ ਪਿਆਰੇ ਦੀ ਯਾਦ ਰਿੱਝਣ ਲੱਗ ਪਵੇ, ਜੀਵਨ ਦੇ ਅਜਿਹੇ ਪੜਾਅ ਨੂੰ ਜਵਾਨੀ ਕਹਿੰਦੇ ਹਨ। ਕੁਝ ਘਟਨਾਵਾਂ ਕੇਵਲ ਜਵਾਨੀ ਵਿੱਚ ਹੀ ਵਾਪਰਦੀਆਂ ਹਨ, ਜਿਵੇਂ ਦਿਲ ਦੇਣ ਦਾ ਸਵਰਗੀ ਅਨੁਭਵ ਜਵਾਨੀ ਵਿੱਚ ਹੀ ਪ੍ਰਾਪਤ ਹੁੰਦਾ ਹੈ। ਇਸ ਹਾਲਤ ਵਿੱਚ ਇੰਝ ਲੱਗਦਾ ਹੈ ਜਿਵੇਂ ਤਾਰੇ ਵੀ ਇੱਕ ਦੂਜੇ ਨੂੰ ਸੈਨਤਾ ਕਰਦੇ ਹਨ, ਬਸ ਵੇਖਣ ਵਾਲੀ ਅੱਖ ਚਾਹੀਦੀ ਹੈ। ਇਹ ਉਹ ਉਮਰ ਹੁੰਦੀ ਹੈ ਜਦੋਂ ਅਸੀਂ ਕਿਸੇ ਨੂੰ ਵੇਖਦੇ ਹਾਂ ਅਤੇ ਆਪਣੇ ਆਪ ਲਈ ਅਜਨਬੀ ਹੋ ਜਾਂਦੇ ਹਾਂ ਅਤੇ ਅੱਖਾਂ ਨਾਲ ਲਾਈ ਅੱਗ ਬੁਝਾ ਬੁੱਲ੍ਹਾਂ ਨਾਲ ਬੁਝਾਉਣ ਦਾ ਯਤਨ ਕੀਤਾ ਜਾਂਦਾ ਹੈ। ਜਦੋਂ ਅਸੀਂ ਕਿਸੇ ਦੀ ਖੁਸ਼ੀ ਨੂੰ ਆਪਣੀ ਪ੍ਰਸੰਨਤਾ ਤੋਂ ਪਹਿਲ ਦੇਣ ਲੱਗ ਪਈਏ ਤਾਂ ਇਸ ਅਵਸਥਾ ਨੂੰ ਪਿਆਰ ਕਹਿੰਦੇ ਹਨ। ਇਸ ਅਵਸਥਾ ਵਿੱਚ ਆਪਣੇ ਆਪ ਤੋਂ ਖੁਸ਼ਬੂ ਅਤੇ ਸੇਕ ਆਉਣ ਲੱਗ ਪੈਂਦਾ ਹੈ। ਇਸ ਹਾਲਤ ਵਿੱਚ ਹੀ ਇੱਕ ਦੀ ਚੁੰਨੀ ਅਤੇ ਦੂਜੇ ਦੀ ਕਮੀਜ਼ ਜਾਂ ਪੱਗ ਦਾ ਰੰਗ ਇੱਕ ਹੋ ਜਾਂਦੇ ਹਨ। ਅਸੀਂ ਸਾਰਾ ਜੀਵਨ ਵਿਉਂਤਾਂ ਬਣਾਉਂਦੇ ਰਹਿੰਦੇ ਹਾਂ, ਪਰ ਪਿਆਰ ਦੇ ਖੇਤਰ ਵਿੱਚ ਕੋਈ ਵਿਉਂਤ ਨਹੀਂ ਚੱਲਦੀ। ਜਵਾਨੀ ਵਿੱਚ ਬੜਾ ਕੁਝ ਸੋਚਿਆ ਅਤੇ ਬੜਾ ਕੁਝ ਕੀਤਾ ਜਾਂਦਾ ਹੈ, ਪਰ ਜੇ ਇਸ ਸਭ ਕੁਝ ਨਾਲ ਪਿਆਰ ਵੀ ਜੁੜ ਜਾਵੇ ਤਾਂ ਜੀਵਨ ਕੋਰੇ ਲੱਠੇ ਦੀ ਥਾਂ ਫੁਲਕਾਰੀ ਬਣ ਜਾਂਦਾ ਹੈ ਅਤੇ ਦਿਲ ਦੇ ਸਾਜ਼ ਵਿੱਚੋਂ ਮਨਮੋਹਕ ਅਤੇ ਰਸੀਲਾ ਸੰਗੀਤ ਗੂੰਜਣ ਲੱਗ ਪੈਂਦਾ ਹੈ। ਜਵਾਨੀ ਜ਼ਿੰਦਗੀ ਦਾ ਉਹ ਮੁਕਾਮ ਹੁੰਦੀ ਹੈ ਜਦੋਂ ਅਸੀਂ ਚਾਹੁੰਦੇ ਹਾਂ ਕਿ ਕੋਈ ਸਾਨੂੰ ਲੁਕ-ਲੁਕ ਕੇ ਪੜ੍ਹੇ। ਇਹ ਅਨੁਭਵ ਉਦੋਂ ਹੁੰਦਾ ਹੈ ਜਦੋਂ ਅਨਪੜ੍ਹ ਵਿਅਕਤੀ ਵਿੱਚ ਵੀ ਪ੍ਰੇਮ ਪੱਤਰ ਲਿਖਣ ਦੀ ਤਾਂਘ ਹੁਲਾਰਾ ਮਾਰਦੀ ਹੈ। ਪ੍ਰੇਮੀ ਪ੍ਰੇਮ ਪੱਤਰ ਉਵੇਂ ਲਿਖਦਾ ਹੈ ਜਿਵੇਂ ਇਸਤਰੀ ਦਾਜ ਵਾਲੀ ਫੁਲਕਾਰੀ ਜਾਂ ਚਾਦਰ 'ਤੇ ਰੰਗਲੇ ਧਾਗਿਆਂ ਨਾਲ ਫੁੱਲ ਕੱਢਦੀ ਹੈ। ਪ੍ਰੇਮ ਉਹ ਖੁਸ਼ੀ ਹੈ ਜੋ ਵਿਛੋੜੇ ਦੇ ਦਰਦ ਤੋਂ ਮਿਲਦੀ ਹੈ। ਕੋਲ ਨਾ ਹੋਣ ਦੇ ਬਾਵਜੂਦ ਦੂਜੇ ਦੇ ਨੇੜੇ ਹੋਣ ਦਾ ਨਿੱਘ ਮਿਲਦਾ ਹੈ। ਜੇ ਜਵਾਨੀ ਵਿੱਚ ਕੁਝ ਯਾਦ ਰਹਿਣ ਯੋਗ ਘਟਨਾਵਾਂ ਵਾਪਰ ਜਾਣ ਤਾਂ ਰਹਿੰਦੀ ਜ਼ਿੰਦਗੀ ਮਨੁੱਖ ਇਸ ਕੀਮਤੀ ਅਤੇ ਅਮੁੱਕ ਖਜ਼ਾਨੇ ਨਾਲ ਵੱਡੇ-ਵੱਡੇ ਘਾਟੇ ਬਰਦਾਸ਼ਤ ਕਰਨ ਦੀ ਸਮਰੱਥਾ ਉਪਜਾ ਲੈਂਦਾ ਹੈ। ਮਨੁੱਖ ਕਿਧਰੇ ਵੀ ਰਹੇ, ਉਸ ਨੂੰ ਬਚਪਨ ਦਾ ਦੇਸ਼ ਨਹੀਂ ਭੁੱਲਦਾ, ਉਹ ਗਲੀਆਂ ਨਹੀਂ ਭੁੱਲਦੀਆਂ ਜਿਨ੍ਹਾਂ ਵਿੱਚ ਕਿਸੇ ਦਾ ਪਿੱਛਾ ਕੀਤਾ ਹੁੰਦਾ ਹੈ। ਉਹ ਮੌਕੇ ਅਤੇ ਮੋੜ ਨਹੀਂ ਭੁੱਲਦੇ ਜਦੋਂ ਕਿਸੇ ਨਾਲ ਗੱਲਬਾਤ ਕਰਨ ਦਾ ਪਹਿਲਾ ਮੌਕਾ ਮਿਲਿਆ ਸੀ। ਉਹ ਵਿਛੋੜੇ ਨਹੀਂ ਭੁੱਲਦੇ ਜਿਹੜੇ ਬਰਦਾਸ਼ਤ ਕਰਨੇ ਪਏ ਸਨ। ਜਿਵੇਂ ਬਚਪਨ ਦਾ ਦੇਸ਼ ਨਹੀਂ ਭੁੱਲਦਾ, ਉਵੇਂ ਹੀ ਚੜ੍ਹਦੀ ਜਵਾਨੀ ਦਾ ਪਹਿਲਾ ਪਿਆਰ ਨਹੀਂ ਭੁੱਲਦਾ, ਜਿਸ ਨੂੰ ਯਾਦ ਕਰਦਿਆਂ ਹੀ ਮਨ ਵਿੱਚ ਪ੍ਰਭਾਤ ਫੇਰੀ ਵਾਂਗ ਢੋਲਕੀ ਛੈਣੇ ਵੱਜਣ ਲੱਗ ਪੈਂਦੇ ਹਨ। ਹਰ ਕਿਸੇ ਕੋਲ ਆਪਣੇ ਸੱਚੇ ਅਤੇ ਸੁੱਚੇ ਪਿਆਰ ਦੀ ਕੋਈ ਦਰਦੀਲੀ ਕਹਾਣੀ ਹੁੰਦੀ ਹੈ।
ਪ੍ਰੇਮੀ ਜਾਂ ਪ੍ਰੇਮਿਕਾ ਹੋਣ ਵਿੱਚ ਇੱਕ ਦਰਦ ਹੁੰਦਾ ਹੈ। ਇਹ ਦਰਦ ਹੀ ਪ੍ਰੇਮੀਆਂ ਨੂੰ ਅਨੰਦ ਦਿੰਦਾ ਹੈ। ਧਿਆਨ ਨਾਲ ਕੀਤੀਆਂ ਗਲਤੀਆਂ ਦੇ ਵੇਰਵੇ ਪਿਆਰ ਦੀ ਕਹਾਣੀ ਬਣ ਜਾਂਦੇ ਹਨ। ਇਹ ਵੇਰਵੇ ਜੇ ਚੇਤਿਆਂ ਵਿੱਚ ਹੰਢਾ ਲਏ ਜਾਣ ਅਤੇ ਇਹਨਾਂ ਦੀ ਸੁਹਿਰਦ ਅਤੇ ਸੁਹਜਮਈ ਪੇਸ਼ਕਾਰੀ ਕਰਨ ਦੀ ਜਾਂਚ ਆ ਜਾਵੇ ਤਾਂ ਸਧਾਰਨ ਮਨੁੱਖ ਵੀ ਕਵੀ ਜਾਂ ਕਲਾਕਾਰ ਹੋ ਨਿੱਬੜਦਾ ਹੈ। ਪਿਆਰ ਯਥਾਰਥ ਤੋਂ ਪਾਰ ਜਾਣ ਦੀ ਅਭਿਲਾਸ਼ਾ ਵਿੱਚੋਂ ਉਪਜਦਾ ਹੈ। ਸਾਹਿਤ ਵਿੱਚ ਭੁੱਖ ਅਤੇ ਮੌਤ ਨਾਲੋਂ ਵੀ ਵੱਡਾ ਵਿਸ਼ਾ ਪਿਆਰ ਹੈ। ਪਿਆਰ ਦੇ ਹੰਢਾਏ ਹੋਏ ਅਨੁਭਵ ਦੀ ਸੁਹਿਰਦ ਪੇਸ਼ਕਾਰੀ ਕਰਨ ਦੀ ਯੋਗਤਾ ਪ੍ਰੇਮੀ ਨੂੰ ਸੰਗੀਤਕਾਰ ਅਤੇ ਚਿੱਤਰਕਾਰ ਬਣਾ ਦਿੰਦੀ ਹੈ। ਇੱਕ ਪ੍ਰੇਮਿਕਾ ਨੇ ਆਪਣੇ ਪ੍ਰੇਮੀ ਨੂੰ ਪੁੱਛਿਆ, ਕਵਿਤਾ ਕਿਵੇਂ ਲਿਖੀ ਜਾਂਦੀ ਹੈ? ਤਾਂ ਪ੍ਰੇਮੀ ਨੇ ਪ੍ਰੇਮਿਕਾ ਨੂੰ ਚੁੰਮ ਲਿਆ ਅਤੇ ਕਿਹਾ, ਇਵੇਂ। ਪ੍ਰੇਮਿਕਾ ਇਵੇਂ। ਪ੍ਰੇਮਿਕਾ ਨੇ ਕਿਹਾ, ਇਹ ਤਾਂ ਪਿਆਰ ਹੈ। ਪ੍ਰੇਮੀ ਨੇ ਕਿਹਾ, ਨਹੀਂ, ਇਹੀ ਕਵਿਤਾ ਹੈ। ਸ਼ਾਇਦ ਇਸੇ ਕਰਕੇ ਕਲਾ ਅਤੇ ਕਵਿਤਾ ਦਾ ਮੁੱਖ ਵਿਸ਼ਾ ਪਿਆਰ ਹੁੰਦਾ ਹੈ। ਇੱਕ ਇਸਤਰੀ ਡਾਕਟਰ ਸੀ। ਇੱਕ ਦਿਨ ਉਸ ਕੋਲ ਇੱਕ ਸ਼ਾਇਰ ਮਰੀਜ਼ ਆਇਆ। ਉਸ ਦਿਨ ਉਹ ਘਰ ਵਾਪਸ ਤਾਂ ਪਹੁੰਚੀ, ਪਰ ਵਾਪਸ ਪਰਤਣ ਵੇਲੇ ਉਹ ਉਹ ਨਹੀਂ ਸੀ ਜੋ ਸਵੇਰੇ ਘਰੋਂ ਚੱਲੀ ਸੀ। ਉਸ ਨੂੰ ਪਤਾ ਹੀ ਨਾ ਚੱਲਿਆ ਕਦੋਂ ਉਹ ਆਪਣੇ ਮਰੀਜ਼ ਦੀ ਮਰੀਜ਼ ਬਣ ਗਈ। ਉਹ ਦੋਵੇਂ ਆਪਣੇ ਮਨਾਂ ਵਿੱਚ ਮੋਹ ਅਤੇ ਦਰਦ ਦਾ ਇੱਕ ਜੁਗਰਾਫੀਆ ਸਿਰਜ ਬੈਠੇ ਸਨ ਅਤੇ ਸੁਪਨਿਆਂ ਨੂੰ ਪਾਲਣ-ਪੋਸਣ ਲੱਗ ਪਏ ਸਨ। ਉਹ ਸ਼ਾਇਰ ਉਸ ਡਾਕਟਰ ਦੀ ਕਲਪਨਾ ਤਾਂ ਬਣਿਆ, ਪਰ ਉਸ ਦਾ ਯਥਾਰਥ ਨਾ ਬਣ ਸਕਿਆ। ਪਿਆਰ ਵਿੱਚ ਮਨੁੱਖ ਦੀ ਹਾਲਤ ਟੱਪਰੀਵਾਸ ਜਾਂ ਸ਼ਰਨਾਰਥੀ ਵਾਲੀ ਹੁੰਦੀ ਹੈ। ਕਈ ਬੰਦੇ ਸਾਡੇ ਨਾਲ ਸਾਲ ਸਦੀਆਂ ਰਹਿ ਕੇ ਵੀ ਨਾਲ ਸਦੀਆਂ ਰਹਿ ਕੇ ਵੀ ਅਜਨਬੀ ਹੀ ਰਹਿੰਦੇ ਹਨ ਅਤੇ ਕਈ ਰਾਹ ਜਾਂਦਿਆਂ ਕੁਝ ਪਲਾਂ ਲਈ ਮਿਲਦੇ ਹਨ ਅਤੇ ਉਮਰੋਂ ਲੰਮਾ ਰਿਸ਼ਤਾ ਸਿਰਜ ਜਾਂਦੇ ਹਨ। ਕਈ ਵਾਰੀ ਕਿਸੇ ਦੀ ਇੱਕ ਨਜ਼ਰ ਜਾਂ ਇੱਕ ਝਲਕ ਜਾਂ ਕਹੀ ਹੋਈ ਇੱਕ ਗੱਲ ਸਾਨੂੰ ਸਦਾ ਲਈ ਉਸਦਾ ਉਡੀਕਵਾਨ ਬਣਾ ਜਾਂਦੀ ਹੈ। ਪਿਆਰ ਦੀ ਅਵਸਥਾ ਵਿੱਚ ਮਨੁੱਖ ਆਪਣੇ ਆਪ ਨੂੰ ਲੱਭਦਾ ਰਹਿੰਦਾ ਹੈ ਅਤੇ ਮਨੁੱਖ ਦੇ ਉੱਠਣ, ਬੈਠਣ, ਵੇਖਣ, ਸੁਣਨ, ਬੋਲਣ ਆਦਿ ਦੀਆਂ ਸਾਰੀਆਂ ਅਦਾਵਾਂ ਬਦਲ ਜਾਂਦੀਆਂ ਹਨ। ਉਸ ਡਾਕਟਰ ਨੇ ਤੀਹ ਸਾਲ ਮੰਗਣੀ ਦੀ ਮੁੰਦਰੀ ਪਹਿਨੀ ਰੱਖੀ ਅਤੇ ਆਪਣੇ ਮਕਾਨ ਨੂੰ ਘਰ ਬਣਾਉਣ ਦੀ ਉਡੀਕ ਕਰਦੀ ਰਹੀ। ਉਸ ਨੇ ਆਪਣਾ ਦਰਦ ਦੱਸਦਿਆਂ ਕਿਹਾ, ਥੱਕ ਗਈ ਹਾਂ ਹੱਸ-ਹੱਸ ਕੇ, ਹੁਣ ਰੋਣ ਨੂੰ ਦਿਲ ਕਰਦਾ ਹੈ। ਇੱਕ ਮੋਢੇ ਦੀ ਤਲਾਸ਼ ਸੀ, ਪਰ ਉਹ ਮੋਢਾ ਨਹੀਂ ਮਿਲਿਆ। ਕਈ ਇਮਾਰਤਾਂ ਖੰਡਰ ਬਣਨ 'ਤੇ ਹੀ ਦੂਜਿਆਂ ਦੇ ਧਿਆਨ ਦਾ ਕੇਂਦਰ ਬਣਦੀਆਂ ਹਨ ਅਤੇ ਪ੍ਰਸਿੱਧ ਹੋ ਜਾਂਦੀਆਂ ਹਨ। ਅਸੀਂ ਸਾਰੇ ਟਿਕ ਜਾਣ ਦੀ ਤਾਂਘ ਵਿੱਚ ਭਟਕਦੇ ਹਾਂ ਅਤੇ ਚੁੱਪ ਹੋ ਜਾਣ ਦੀ ਤਾਂਘ ਵਿੱਚ ਬੋਲਦੇ ਹਾਂ। ਉਦੇਸ਼ ਸਾਡਾ ਸਭ ਥਾਵਾਂ ਘੁੰਮ ਕੇ, ਸਭ ਨੂੰ ਮਿਲ ਕੇ ਇੱਕ ਥਾਂ ਟਿਕ ਜਾਣ ਦਾ ਹੁੰਦਾ ਹੈ। ਚਿੰਤਾ ਸਾਨੂੰ ਭਟਕਾਉਂਦੀ ਹੈ, ਬੋਲਣ ਲਈ ਉਕਸਾਉਂਦੀ ਹੈ ਅਤੇ ਬੋਲ ਕੇ ਚਿੰਤਾ ਮੁਕਤ ਹੋ ਕੇ ਕੁਝ ਚਿਰ ਲਈ ਅਸੀਂ ਚੁੱਪ ਹੋ ਜਾਂਦੇ ਹਾਂ।
ਸੱਚ ਵਾਂਗ ਪਿਆਰ ਵੀ ਕਦੇ ਵੀ ਸ਼ਬਦਾਂ ਰਾਹੀਂ ਸਾਡੇ ਤੱਕ ਨਹੀਂ ਪਹੁੰਚਦਾ। ਸ਼ਬਦਾਂ ਮਗਰੋਂ ਉਪਜਣ ਵਾਲੀ ਚੁੱਪ ਰਾਹੀਂ ਪਹੁੰਚਦਾ ਹੈ। ਉਂਝ ਵੀ ਪ੍ਰੇਮੀ ਅਤੇ ਪ੍ਰੇਮਿਕਾ ਨੂੰ ਇੱਕ ਦੂਜੇ ਕੋਲ ਬਹਿ ਕੇ ਕੁਝ ਕਹਿਣ ਦੀ ਲੋੜ ਨਹੀਂ ਪੈਂਦੀ। ਜਦੋਂ ਪ੍ਰੇਮੀ ਇੱਕ ਦੂਜੇ ਸਾਹਮਣੇ ਆਪਣਾ ਦਿਲ ਖੋਲ੍ਹਦੇ ਹਨ ਤਾਂ ਦਰਦ ਤਾਂ ਹੁੰਦਾ ਹੀ ਹੈ, ਪਿਆਰ ਦਾ ਅਨੁਭਵ ਵੀ ਹੁੰਦਾ ਹੈ। ਪਿਆਰ ਦਾ ਅਨੁਭਵ ਹਮੇਸ਼ਾ ਮਜਬੂਰੀਆਂ, ਮਾਯੂਸੀਆਂ, ਦੂਰੀਆਂ ਅਤੇ ਵਿਛੋੜਿਆਂ ਦੇ ਦਰਦਾਂ ਵਿੱਚ ਗੁੰਨ੍ਹਿਆ ਹੁੰਦਾ ਹੈ। ਉਦਾਸ ਹੋਣਾ ਪਿਆਰਿਆਂ ਦੀ ਆਦਤ ਅਤੇ ਪਿਆਰ ਦਾ ਦਸਤੂਰ ਹੁੰਦਾ ਹੈ। ਜਵਾਨੀ ਵਿੱਚ ਉਦਾਸ ਹੋਣ ਵਿੱਚੋਂ ਆਨੰਦ ਮਿਲਦਾ ਹੈ। ਪਿਆਰ ਕਰਨਾ ਅਤੇ ਉਦਾਸ ਨਾ ਹੋਣਾ ਅਸੰਭਵ ਹੈ। ਰੋਮਾਂਸ ਅੰਤ ਨੂੰ ਉਦਾਸ ਕਰਨ ਵਾਲੀ ਬਿਰਤੀ ਹੈ। ਭਾਰਤੀ ਪਰੰਪਰਾ ਵਿੱਚ ਉਦਾਸੀ ਦਾ ਸੰਗੀਤ ਨਾਲ ਗੂੜ੍ਹਾ ਸੰਬੰਧ ਹੈ। ਪ੍ਰੇਮੀ ਅਕਸਰ ਝਾਕੇ ਅਤੇ ਦੁਚਿੱਤੀ ਦੇ ਸਮੁੰਦਰ ਵਿੱਚ ਗੋਤੇ ਖਾਂਦੇ ਰਹਿੰਦੇ ਹਨ। ਉਹਨਾਂ ਵਿੱਚ ਹਿੰਮਤ ਵੀ ਹੁੰਦੀ ਹੈ, ਪਰ ਘਬਰਾਹਟ ਵੀ ਹੁੰਦੀ ਹੈ। ਪਰ ਹੌਲੀ-ਹੌਲੀ ਘਬਰਾਹਟ ਘਟਦੀ ਜਾਂਦੀ ਹੈ ਅਤੇ ਹਿੰਮਤ ਵੱਧਦੀ ਜਾਂਦੀ ਹੈ। ਪ੍ਰੇਮੀਆਂ ਵਿਚਕਾਰ ਹਵਾ ਦੀ ਇੱਕ ਕੰਧ ਹੁੰਦੀ ਹੈ, ਜਿਸ ਵਿੱਚ ਬਹੁਤ ਸਾਰੀਆਂ ਅਫ਼ਵਾਹਾਂ ਘੁਲੀਆਂ-ਮਿਲੀਆਂ ਹੁੰਦੀਆਂ ਹਨ। ਇਹਨਾਂ ਅਫ਼ਵਾਹਾਂ ਦਾ ਸਾਹਮਣਾ ਪਿਆਰ ਕਰਨ ਵਾਲੇ ਹਰੇਕ ਵਿਅਕਤੀ ਨੂੰ ਕਰਨਾ ਪੈਂਦਾ ਹੈ। ਵੇਖਿਆ ਗਿਆ ਹੈ ਕਿ ਜਿੱਥੇ ਪਿਆਰ ਪਤਲਾ ਹੁੰਦਾ ਹੈ, ਉੱਥੇ ਸ਼ਿਕਾਇਤਾਂ, ਗਿਲੇ-ਸ਼ਿਕਵੇ ਅਤੇ ਤੋਹਮਤਾਂ ਮੋਟੀਆਂ ਹੁੰਦੀਆਂ ਹਨ। ਖੁੰਢੇ ਲੋਕ ਬੜੇ ਤਿੱਖੇ ਅਤੇ ਚੁਭਵੇਂ ਬੋਲ ਬੋਲਦੇ ਹਨ, ਪਰ ਪ੍ਰੇਮੀ ਚੰਗੇ ਦਿਨਾਂ ਦੀ ਉਡੀਕ ਵਿੱਚ ਸਭ ਕੁਝ ਸਹਿੰਦੇ ਰਹਿੰਦੇ ਹਨ। ਪਿਆਰ ਸਾਨੂੰ ਉਮੀਦ ਕਰਨ ਦੀ, ਆਸ਼ਾਵਾਦੀ ਬਣਨ ਦੀ ਜਾਂਚ ਸਿਖਾਉਂਦਾ ਹੈ। ਉਡੀਕ ਕਰਨਾ, ਨਾ ਥੱਕਣਾ ਅਤੇ ਉਡੀਕ ਦਾ ਗਿਲਾ-ਸ਼ਿਕਵਾ ਨਾ ਕਰਨਾ ਇੱਕ ਸੱਚੇ ਅਤੇ ਸੁਹਿਰਦ ਪ੍ਰੇਮੀ ਦੇ ਲੱਛਣ ਹੁੰਦੇ ਹਨ। ਜੀਵਨ ਲਈ ਵਿਸ਼ਵਾਸ, ਉਮੀਦ ਅਤੇ ਪਿਆਰ ਜ਼ਰੂਰੀ ਹਨ। ਕੁਝ ਰੂਹਾਂ ਸੰਸਾਰ ਵਿੱਚ ਜਨਮ ਹੀ ਇਸ਼ਕ ਕਰਨ ਲਈ ਲੈਂਦੀਆਂ ਹਨ। ਮੁਹੱਬਤ ਦੇ ਅਨੁਭਵ ਤੋਂ ਵੱਧ ਉਪਜਾਊ ਕੋਈ ਹੋਰ ਅਨੁਭਵ ਨਹੀਂ ਹੁੰਦਾ। ਵਿਸ਼ਵਾਸ ਧਾਰਮਿਕ ਮਾਨਤਾਵਾਂ ਵਿੱਚੋਂ ਉਪਜਦੇ ਹਨ, ਜਦੋਂ ਕਿ ਉਮੀਦਾਂ ਦਾ ਸੰਬੰਧ ਭਵਿੱਖ ਨਾਲ ਹੁੰਦਾ ਹੈ ਅਤੇ ਪਿਆਰ ਦੀ ਇੱਛਾ ਸੰਸਾਰ ਨੂੰ ਸੋਹਣਾ ਬਣਾਉਣ ਅਤੇ ਵੇਖਣ ਦੀ ਤਾਂਘ ਵਿੱਚੋਂ ਜਨਮਦੀ ਹੈ। ਪਿਆਰ ਸਾਡੇ ਵਿੱਚ ਵੇਖੇ ਕੋਹਜ ਨੂੰ ਅਣਡਿੱਠ ਕਰਨ, ਦੂਜਿਆਂ ਨੂੰ ਪ੍ਰਵਾਨ ਕਰਨ ਅਤੇ ਅਪਣਾਉਣ ਦੀ ਸਮਰੱਥਾ ਜਗਾਉਂਦਾ ਹੈ। ਅਸੀਂ ਆਪਣੇ ਪਿਆਰ ਦੀ ਪੱਧਰ ਤੱਕ ਹੀ ਦੂਜਿਆਂ ਨੂੰ ਮੁਆਫ਼ ਕਰਦੇ ਹਾਂ। ਪਿਆਰ ਹਰ ਪ੍ਰਕਾਰ ਦੇ ਅਨੁਭਵ ਦੀ ਸ਼ਿੱਦਤ ਨੂੰ ਵਧਾ ਦਿੰਦਾ ਹੈ। ਸਾਨੂੰ ਠੋਸ ਹੋਏ ਅਤੇ ਆਪ ਉਸਾਰੇ ਰਿਸ਼ਤਿਆਂ ਦਾ ਅੰਤਰ ਸਮਝ ਆ ਜਾਂਦਾ ਹੈ। ਪਿਆਰ ਹੋ ਜਾਣ 'ਤੇ ਕੁਝ ਨਵਾਂ ਜਾਣਨ ਦੀ ਅਤੇ ਕੁਝ ਪ੍ਰਗਟਾਉਣ ਦੀ ਇੱਛਾ ਹੋਰ ਬਲਵਾਨ ਹੋ ਜਾਂਦੀ ਹੈ।
ਹਰ ਕਿਸੇ ਦੀ ਜ਼ਿੰਦਗੀ ਵਿੱਚ ਇੱਕ ਸਥਿਤੀ ਆਉਂਦੀ ਹੈ ਜਦੋਂ ਜਿਵੇਂ ਕਿਨਾਰਿਆਂ ਤੋਂ ਹੜ੍ਹ ਦਾ ਪਾਗਲ ਹੋਇਆ ਪਾਣੀ ਨਹੀਂ ਸਾਂਭਿਆ ਜਾਂਦਾ, ਸਾਡੇ ਤੋਂ ਪਿਆਰ ਦਾ ਝੁੱਲਦਾ ਤੂਫ਼ਾਨ ਕਾਬੂ ਵਿੱਚ ਨਹੀਂ ਰਹਿੰਦਾ। ਪਿਆਰ ਵਿੱਚ ਪੈ ਕੇ ਹੀ ਪਤਾ ਲੱਗਦਾ ਹੈ ਕਿ ਰੇਤ ਦੇ ਘੜਿਆਂ ਵਿੱਚ ਵੱਸਦੇ ਰਹਿਣਾ ਪਿਆਰ ਪਾਣੀਆਂ ਦਾ ਸੁਭਾਅ ਨਹੀਂ ਹੁੰਦਾ ਅਤੇ ਕੱਚੇ ਇਰਾਦਿਆਂ ਨਾਲ ਮਜ਼ਬੂਤ ਰਿਸ਼ਤੇ ਨਹੀਂ ਸਿਰਜੇ ਜਾ ਸਕਦੇ। ਪਿਆਰ ਕਿਸੇ ਦੇ ਸਦਕੇ ਜਾਣ ਦੀ ਕਲਾ ਹੈ। ਪਿਆਰ ਹੁਸਨ ਨਾਲ ਨਹੀਂ ਹੁੰਦਾ। ਪਿਆਰ ਕਰਨ ਵਾਲੇ ਹੁਸੀਨ ਹੋ ਜਾਂਦੇ ਹਨ ਅਤੇ ਸਧਾਰਨ ਵਿਸ਼ੇਸ਼ ਬਣ ਜਾਂਦੇ ਹਨ। ਪਿਆਰ ਭਰੇ ਸੋਗ ਵਿੱਚ ਵੀ ਹੁਸਨ ਹੁੰਦਾ ਹੈ। ਇਸੇ ਕਰਕੇ ਕਹਿੰਦੇ ਹਨ ਕਿ ਸਭ ਤੋਂ ਸੋਹਣੀ ਮੁਸਕਰਾਹਟ ਉਦਾਸ ਪ੍ਰੇਮੀ ਦੀ ਹੁੰਦੀ ਹੈ। ਬਹੁਤ ਸਿਆਣੇ ਲੱਗਣ ਦੀ ਧੁਨ ਵਾਲੇ ਪੁਰਸ਼ ਅਤੇ ਬਹੁਤ ਸੋਹਣੇ ਹੋਣ ਦੇ ਗੁਮਾਨ ਵਾਲੀਆਂ ਇਸਤਰੀਆਂ ਅਕਸਰ ਪਿਆਰ ਦੇ ਅਨੁਭਵ ਜਾਂ ਮੁਹੱਬਤ ਦੇ ਜਾਦੂ ਤੋਂ ਕੋਰੀਆਂ ਰਹਿ ਜਾਂਦੀਆਂ ਹਨ। ਪਿਆਰ ਵਿੱਚ ਨਿਰਛਲਤਾ, ਭੋਲਾਪਣ ਅਤੇ ਅੱਲ੍ਹੜਪਣ ਇਸ ਦੀਆਂ ਖੁਸ਼ੀਆਂ ਨੂੰ ਗੋਟਾ ਕਿਨਾਰੀ ਲਾ ਦਿੰਦੇ ਹਨ। ਪਿਆਰ ਪਹਾੜੀ ਦੀ ਟੀਸੀ ਤੋਂ ਛਲਾਂਗ ਲਾ ਕੇ ਪਤਾ ਲੱਗਣ ਵਾਂਗ ਹੁੰਦਾ ਹੈ ਕਿ ਮੇਰੇ ਤਾਂ ਪਰ ਹੀ ਨਹੀਂ ਹਨ। ਅਜਿਹੇ ਪਿਆਰ ਦਾ ਕੀ ਲਾਭ ਜਿਸ ਵਿੱਚ ਮਰਿਆ ਨਾ ਜਾ ਸਕੇ। ਅਜਿਹੇ ਪਿਆਰ ਦੀ ਕੀ ਡੂੰਘਾਈ ਜਿਸ ਵਿੱਚ ਰਲ ਕੇ ਰੋਇਆ ਨਾ ਜਾ ਸਕੇ। ਹੌਸਲਾ ਨਾ ਹੋਵੇ ਤਾਂ ਹਥਿਆਰ ਬੇਕਾਰ ਹਨ। ਇਵੇਂ ਹੀ ਜੇ ਗੁਣ ਨਾ ਹੋਣ ਤਾਂ ਸੁੰਦਰਤਾ ਜਾਂ ਰੂਪ ਦਾ ਕੋਈ ਅਰਥ ਨਹੀਂ ਹੁੰਦਾ। ਪਿਆਰ ਵਿੱਚ ਸਰੀਰ ਅਤੇ ਮਨ ਦੇ ਗਿਆਨ ਇੰਦਰੇ ਜਾਗ ਪੈਂਦੇ ਹਨ। ਇਸੇ ਨੂੰ ਸੁੱਤੀਆਂ ਕਲਾਂ ਦਾ ਜਾਗਣਾ ਆਖਦੇ ਹਨ। ਬਹੁਤਿਆਂ ਨਾਲ ਅਕਸਰ ਇਵੇਂ ਵਾਪਰਦਾ ਹੈ ਕਿ ਅਸੀਂ ਖਿਆਲ ਕਿਸੇ ਹੋਰ ਦਾ ਹੁੰਦੇ ਹਾਂ ਅਤੇ ਸਾਨੂੰ ਸੋਚਦਾ ਕੋਈ ਹੋਰ ਹੈ। ਕਈ ਇੱਕ ਦੂਜੇ ਦਾ ਸੁਪਨਾ ਹੁੰਦੇ ਹਨ, ਪਰ ਉਹ ਯਤਨ ਅਤੇ ਜੱਦੋ-ਜਹਿਦ ਦੇ ਬਾਵਜੂਦ ਇੱਕ ਦੂਜੇ ਦਾ ਮੁਕੱਦਰ ਨਹੀਂ ਬਣਦੇ। ਜਿਸ ਦੀ ਉਡੀਕ ਹੁੰਦੀ ਹੈ, ਜਿਹੜਾ ਸਾਡੀ ਜਾਗਦੀ ਅੱਖ ਦਾ ਸੁਪਨਾ ਹੁੰਦਾ ਹੈ, ਉਹੀ ਇੱਕ ਦਿਨ ਅਚਾਨਕ ਸਾਡੇ ਰਾਹਾਂ ਵਿੱਚੋਂ ਤੁਰ ਜਾਂਦਾ ਹੈ। ਇਵੇਂ ਅਨੇਕਾਂ ਰਿਸ਼ਤੇ ਆਪ ਮੁਹਾਰੇ ਜਲ ਪ੍ਰਵਾਹ ਹੋ ਜਾਂਦੇ ਹਨ ਅਤੇ ਇੱਕ ਲੰਮੀ ਯਾਦ ਪਿੱਛੇ ਰਹਿ ਜਾਂਦੀ ਹੈ। ਫਿਰ ਅਚਾਨਕ ਇੱਕ ਦਿਨ ਇਹ ਯਾਦ ਬਿਆਬਾਨ ਪੁਲ ਤੋਂ ਲੰਘੀ ਰੇਲ ਵਾਂਗ ਦਿਲ ਦੀਆਂ ਗਲੀਆਂ ਵਿੱਚ ਹਾਹਾਕਾਰ ਮਚਾ ਜਾਂਦੀ ਹੈ। ਅੱਧਾ ਪਲੰਘ ਅੱਧੇ ਪਲੰਘ ਲਈ ਪਰਦੇਸ ਹੋ ਜਾਂਦਾ ਹੈ। ਅਜਿਹੀ ਸਥਿਤੀ ਵਿੱਚ ਹੀ ਪ੍ਰੇਮੀ ਸੋਚਦਾ ਹੈ, ਰਾਤ ਕਿਵੇਂ ਬੀਤੇ, ਤੇਰਾ ਸੁਪਨਾ ਤਾਂ ਅਜੇ ਆਇਆ ਨਹੀਂ। ਅੱਜ ਦੀ ਰਾਤ ਵੀ ਤੇਰੇ ਸੁਪਨੇ ਦੀ ਉਡੀਕ ਕਰਦਿਆਂ ਜਾਗਦਿਆਂ ਹੀ ਗੁਜ਼ਰੇਗੀ। ਇਸੇ ਸਥਿਤੀ ਵਿੱਚ ਹੀ ਵਿਖਾਈ ਦਿੰਦਾ ਹੈ ਕਿ ਉਸ ਦੇ ਮੱਥੇ 'ਤੇ ਜੀ ਆਇਆਂ ਨੂੰ ਦੀ ਤਖ਼ਤੀ ਲੱਗੀ ਹੋਈ ਹੈ, ਪਰ ਦਿਲ 'ਤੇ ਲਿਖਿਆ ਹੈ, ਅੰਦਰ ਆਉਣਾ ਮਨ੍ਹਾ ਹੈ। ਪੁਰਸ਼ਾਂ ਦੇ ਮੁਕਾਬਲੇ ਇਸਤਰੀਆਂ ਵਿੱਚ ਪਿਆਰ ਦੇ ਹਾਦਸੇ ਨਾਲ ਟੁੱਟੇ ਹੋਏ ਦਿਲ ਦੇ ਟੁਕੜਿਆਂ ਨੂੰ ਸਾਂਭਣ ਦੀ ਸਮਰੱਥਾ ਵਧੇਰੇ ਹੁੰਦੀ ਹੈ, ਕਿਉਂਕਿ ਉਹਨਾਂ ਨੂੰ ਉਦਾਸ ਹੋਣ ਵਿੱਚੋਂ ਖੁਸ਼ੀ ਮਿਲਦੀ ਹੈ।
ਇੱਕ ਪ੍ਰੇਮਿਕਾ ਨੇ ਆਪਣੇ ਪ੍ਰੇਮੀ ਨੂੰ ਲਿਖਿਆ, ਕਿਤਨੇ ਸਵਾਲ ਪੁੱਛਦੀ ਹਾਂ ਤੈਨੂੰ, ਕਦੇ ਮੈਨੂੰ ਵੀ ਕੁਝ ਪੁੱਛ ਲਿਆ ਕਰ। ਜ਼ਿੰਦਗੀ ਦਾ ਅਗਲਾ ਵਰਕਾ ਕਦੋਂ ਫੋਲੇਂਗਾ ਤੂੰ? ਤੈਨੂੰ ਪਤਾ ਨਹੀਂ, ਕੱਲ੍ਹ ਸਾਵਣ ਦਾ ਪਹਿਲਾ ਮੀਂਹ ਪਿਆ ਸੀ। ਪਿਆਰ ਵਿੱਚ ਅਕਸਰ ਮਜਬੂਰੀਆਂ ਜਾਗ ਪੈਂਦੀਆਂ ਹਨ। ਇੱਕ ਪ੍ਰੇਮੀ ਨੇ ਲਿਖਿਆ, ਤੇਰੇ ਘਰ ਤੱਕ ਦਾ ਫ਼ਾਸਲਾ ਹੈ ਤਾਂ ਕੁਝ ਕਦਮਾਂ ਦਾ ਹੀ, ਪਰ ਇਹ ਤੈਅ ਨਹੀਂ ਹੋ ਰਿਹਾ। ਇੱਕ ਹੋਰ ਨੇ ਲਿਖਿਆ, ਤੇਰੇ ਦਰ 'ਤੇ ਆਉਣ ਲਈ ਮੈਨੂੰ ਦਰਿਆ ਬਣਨਾ ਪੈਂਦਾ ਹੈ, ਪਰ ਦਰਿਆ ਹੋਣ ਕਰਕੇ ਮੈਂ ਰੁਕ ਨਹੀਂ ਸਕਦਾ। ਕਿਸੇ ਨੂੰ ਤੁਸੀਂ ਤੋਂ ਤੂੰ ਆਖਣ ਤੱਕ ਦਾ ਸਫ਼ਰ ਬੜਾ ਲੰਮਾ ਹੈ। ਕਿਸੇ ਦੇ ਮੱਥੇ 'ਤੇ ਬਿੰਦੀ ਜਿੰਨੀ ਥਾਂ ਬਣਾਉਣੀ ਕਦੇ ਵੀ ਸੌਖੀ ਨਹੀਂ ਹੁੰਦੀ। ਪ੍ਰੇਮੀਆਂ ਨੂੰ ਅਜਿਹੀਆਂ ਤਬਦੀਲੀਆਂ ਅਤੇ ਹਾਲਤਾਂ ਨਾਲ ਮੋਹ ਹੁੰਦਾ ਹੈ ਜੋ ਅਕਸਰ ਸੰਭਵ ਨਹੀਂ ਹੁੰਦੀਆਂ। ਜਿਸ ਖੇਡ ਦੇ ਕੋਈ ਨੇਮ ਨਾ ਹੋਣ, ਉਹ ਖੇਡ ਬਹੁਤਾ ਚਿਰ ਖੇਡੀ ਨਹੀਂ ਜਾ ਸਕਦੀ। ਪਿਆਰ ਦੀ ਖੇਡ 'ਤੇ ਕੋਈ ਨੇਮ ਲਾਗੂ ਨਹੀਂ ਹੁੰਦਾ। ਜਵਾਨੀ ਦੀ ਉਮਰ ਵਿੱਚ ਮਨ 'ਚ ਆਜ਼ਾਦ ਵਿਚਾਰਾਂ ਦੀਆਂ ਹਨੇਰੀਆਂ ਚੱਲਦੀਆਂ ਹਨ ਅਤੇ ਦਿਲ ਵਿੱਚ ਰੰਗੀਨ ਤਰੰਗਾਂ ਦੀ ਪੀਂਘ ਪੈਂਦੀ ਹੈ। ਇਹ ਪ੍ਰੇਮੀਆਂ ਦੇ ਸੰਗੀਤਮਈ ਅਨੁਭਵ ਦੀ ਸਥਿਤੀ ਹੁੰਦੀ ਹੈ, ਜਿਸ ਵਿੱਚ ਨੱਚਣਾ ਅਤੇ ਗੀਤ ਸੰਗੀਤ ਵਧੇਰੇ ਚੰਗੇ ਲੱਗਣ ਲੱਗ ਪੈਂਦੇ ਹਨ। ਸੰਗੀਤਕਾਰ ਜੇ ਚਾਹੇ ਵੀ ਤਾਂ ਵੀ ਉਹ ਸੰਗੀਤ ਨਾਲ ਕਿਸੇ ਦਾ ਦਿਲ ਨਹੀਂ ਦੁਖਾ ਸਕਦਾ। ਸੰਗੀਤ ਸਭ ਨੂੰ ਪਿਆਰੀਆਂ ਤਸੱਲੀਆਂ ਹੀ ਦਿੰਦਾ ਹੈ। ਕਿਉਂਕਿ ਪਿਆਰ ਦੀ ਅਵਸਥਾ 'ਚ ਅੰਦਰ ਚਾਨਣਾ ਹੁੰਦਾ ਹੈ, ਸੋ ਬਾਹਰਲੇ ਹਨੇਰੇ ਵੀ ਚੰਗੇ ਲੱਗਣ ਲੱਗ ਪੈਂਦੇ ਹਨ। ਧਰਮ ਦਾ ਇਹ ਬਹੁਤ ਵੱਡਾ ਯੋਗਦਾਨ ਹੈ ਕਿ ਇਸ ਨੇ ਆਤਮਾ ਦੇ ਸੰਕਲਪ ਨੂੰ ਉਸਾਰਿਆ ਹੈ। ਇਵੇਂ ਹੀ ਪਿਆਰ ਨੇ ਦਿਲ ਦਾ ਸੰਕਲਪ ਉਜਾਗਰ ਕੀਤਾ ਹੈ। ਸੰਸਾਰ ਕੋਲ ਜੇ ਆਤਮਾ ਅਤੇ ਦਿਲ ਦੇ ਇਹ ਸੰਕਲਪ ਨਾ ਹੁੰਦੇ ਤਾਂ ਮਨੁੱਖ ਦੇ ਜੀਵਨ ਦੀਆਂ ਤਸੱਲੀਆਂ ਦੀ ਪੱਧਰ ਬੜੀ ਨੀਵੀਂ ਹੋਣੀ ਸੀ। ਪਿਆਰ ਦਾ ਆਰੰਭ ਤਾਂ ਸਰੀਰਕ ਗੁਣਾਂ ਕਰਕੇ ਹੁੰਦਾ ਹੈ, ਪਰ ਜਦੋਂ ਕਿਸੇ ਨਾਲ ਪਿਆਰ ਹੋ ਜਾਂਦਾ ਹੈ ਤਾਂ ਉਸਦੇ ਸਰੀਰ ਤੋਂ ਅਗਲੇਰੇ ਗੁਣ, ਦਿਲ ਅਤੇ ਮਨ ਦੇ ਗੁਣ ਵਧੇਰੇ ਪ੍ਰਭਾਵਿਤ ਕਰਦੇ ਹਨ। ਪਿਆਰ 'ਚ ਆਨੰਦ ਇੱਕ ਦੂਜੇ ਦਾ ਧਿਆਨ ਰੱਖਣ ਅਤੇ ਇੱਕ ਦੂਜੇ 'ਤੇ ਨਿਰਭਰ ਹੋਣ 'ਚੋਂ ਮਿਲਦਾ ਹੈ। ਜਿਸ ਰਿਸ਼ਤੇ 'ਚ ਸੰਪੂਰਨ ਸੁਤੰਤਰਤਾ ਹੋਵੇ ਅਤੇ ਇੱਕ ਦੂਜੇ ਤੋਂ ਬਿਨਾਂ ਸਰਦਾ ਹੋਵੇ, ਮਨੁੱਖ ਉਸ ਰਿਸ਼ਤੇ ਤੋਂ ਉਕਤਾ ਜਾਂਦਾ ਹੈ, ਕਿਉਂਕਿ ਰਿਸ਼ਤੇ ਦੇ ਅਰਥ ਹੀ ਨਿਰਭਰਤਾ ਤੋਂ ਹਨ। ਹਰ ਇਸਤਰੀ ਦੇ ਮਨ 'ਚ ਇੱਕ ਪੁਰਸ਼ ਹੁੰਦਾ ਹੈ ਜੋ ਉਸ ਦੇ ਹਾਣ ਦਾ ਹੁੰਦਾ ਹੈ, ਜਿਸ ਨੂੰ ਉਹ ਆਪਣੇ ਪਿਆਰ ਨਾਲ ਪਾਲਦੀ ਹੈ। ਇਵੇਂ ਹੀ ਹਰ ਪੁਰਸ਼ ਦੇ ਮਨ 'ਚ ਇੱਕ ਇਸਤਰੀ ਹੁੰਦੀ ਹੈ ਜੋ ਉਸ ਤੋਂ ਛੋਟੀ ਹੁੰਦੀ ਹੈ, ਜਿਸ ਨੂੰ ਉਹ ਆਪਣੀ ਕਲਪਨਾ ਨਾਲ ਸਜਾਉਂਦਾ ਅਤੇ ਨਿਹਾਰਦਾ ਹੈ। ਹਰ ਇਸਤਰੀ 'ਚ ਇੱਕ ਪੁਰਸ਼ ਅਤੇ ਹਰ ਪੁਰਸ਼ 'ਚ ਇੱਕ ਇਸਤਰੀ ਹੋਣ ਕਰਕੇ ਹੀ ਉਹ ਇੱਕ ਦੂਜੇ ਦੀਆਂ ਗੱਲਾਂ ਅਤੇ ਤਾਂਘਾਂ ਨੂੰ ਸਮਝ ਲੈਂਦੇ ਹਨ।
ਜਿਸ ਪੁਰਸ਼ ਨੂੰ ਕੋਈ ਇਸਤਰੀ ਪਿਆਰ ਨਹੀਂ ਕਰਦੀ, ਉਸ ਵਿੱਚ ਜ਼ਰੂਰ ਕੋਈ ਵੱਡਾ ਨੁਕਸ ਹੋਵੇਗਾ। ਕੋਈ ਪੁਰਸ਼ ਵੀ ਅਜਿਹੇ ਵਿਅਕਤੀ ਨੂੰ ਪਿਆਰ ਨਹੀਂ ਕਰਦਾ ਹੋਵੇਗਾ। ਆਪਣੇ ਆਪ ਨਾਲੋਂ ਕਿਸੇ ਦੂਜੇ ਨੂੰ ਵਧੇਰੇ ਪਿਆਰ ਕਰ ਸਕਣ ਦੀ ਤਾਂਘ ਅਤੇ ਸਮਰੱਥਾ ਨੂੰ ਹੀ ਸ਼ਰਧਾ ਅਤੇ ਕੁਰਬਾਨੀ ਕਹਿੰਦੇ ਹਨ। ਕਿਸੇ ਪ੍ਰਕਾਰ ਦੀ ਕੰਜੂਸੀ ਅਤੇ ਪ੍ਰੇਮ ਨਾਲ-ਨਾਲ ਨਹੀਂ ਚੱਲਦੇ। ਜਿਹੜਾ ਪੈਸੇ ਕੁਰਬਾਨ ਨਹੀਂ ਕਰ ਸਕਦਾ, ਉਹ ਹੋਰ ਕਿਹੜੀ ਕੁਰਬਾਨੀ ਕਰੇਗਾ? ਜਿਹੜਾ ਪੈਸੇ ਪੱਖੋਂ ਕੰਜੂਸ ਹੈ, ਉਹ ਹੋਰ ਕਿਸੇ ਪੱਖੋਂ ਵੀ ਖੁੱਲ੍ਹ ਦਿਲਾ ਨਹੀਂ ਹੋ ਸਕਦਾ। ਕੰਜੂਸ ਵਿਅਕਤੀ ਖੁੱਲ੍ਹ ਕੇ ਹੱਸਦਾ ਵੀ ਨਹੀਂ, ਉਹ ਬਾਗ-ਬਗੀਚੇ ਅਤੇ ਅਸਮਾਨ ਵੇਖਣ ਲਈ ਪੂਰੀਆਂ ਅੱਖਾਂ ਵੀ ਨਹੀਂ ਖੋਲ੍ਹਦਾ। ਕਿਸੇ ਕੋਲ ਪੈਸੇ ਨਾ ਹੋਣਾ ਹੋਰ ਗੱਲ ਹੈ, ਪਰ ਕੁਝ ਹੋਣਾ ਅਤੇ ਉਸ ਨੂੰ ਸਾਂਭ-ਸਾਂਭ ਰੱਖਣਾ ਪਿਆਰ ਦੀ ਰੀਤ ਨਹੀਂ। ਅਸੀਂ ਜਿਉਂਦੇ ਹਾਂ ਪ੍ਰੇਮ ਕਰਨ ਲਈ ਅਤੇ ਪ੍ਰੇਮ ਕਰਦੇ ਹਾਂ ਜਿਊਣਾ ਸਿੱਖਣ ਲਈ। ਇਹ ਸੰਕਲਪ ਹੀ ਪਿਆਰ ਦਾ ਫ਼ਲਸਫ਼ਾ ਹੈ। ਇਸਤਰੀਆਂ ਨੂੰ ਵੇਰਵਿਆਂ ਵਿੱਚ ਵਧੇਰੇ ਦਿਲਚਸਪੀ ਹੁੰਦੀ ਹੈ, ਜਦੋਂ ਕਿ ਪੁਰਸ਼ਾਂ ਦੀ ਵਧੇਰੇ ਦਿਲਚਸਪੀ ਫ਼ੈਸਲਿਆਂ ਵਿੱਚ ਹੁੰਦੀ ਹੈ। ਇਹ ਵਖਰੇਵਾਂ ਸਭ ਤੋਂ ਵੱਧ ਸਪੱਸ਼ਟ ਰੂਪ ਵਿੱਚ ਉਦੋਂ ਪ੍ਰਗਟ ਹੁੰਦਾ ਹੈ ਜਦੋਂ ਇਸਤਰੀ-ਪੁਰਸ਼ ਕਿਸੇ ਖਰੀਦਦਾਰੀ ਲਈ ਇਕੱਠੇ ਬਾਜ਼ਾਰ ਜਾਂਦੇ ਹਨ। ਪੁਰਸ਼ਾਂ ਨੂੰ ਨਿੱਕੀਆਂ-ਨਿੱਕੀਆਂ ਚੀਜ਼ਾਂ ਦੀ ਖਰੀਦਦਾਰੀ ਬੜੀ ਔਖੀ ਲੱਗਦੀ ਹੈ। ਉਹ ਜਲਦੀ ਅਕੁਤਾ ਜਾਂਦੇ ਹਨ। ਇਹੀ ਕਾਰਨ ਹੈ ਕਿ ਪੁਰਸ਼ ਇਸਤਰੀਆਂ ਨੂੰ ਉਤਨੇ ਤੋਹਫ਼ੇ ਅਤੇ ਸ਼ੁਭ-ਇੱਛਾਵਾਂ ਨਹੀਂ ਦਿੰਦੇ, ਜਿੰਨੇ ਤੋਹਫ਼ੇ ਅਤੇ ਸ਼ੁਭ-ਇੱਛਾਵਾਂ ਇਸਤਰੀਆਂ ਪੁਰਸ਼ਾਂ ਨੂੰ ਦਿੰਦੀਆਂ ਹਨ। ਇਸਤਰੀਆਂ ਕੋਲ ਪੈਸੇ ਭਾਵੇਂ ਪੁਰਸ਼ਾਂ ਜਿੰਨੇ ਨਹੀਂ ਹੁੰਦੇ, ਪਰ ਉਹਨਾਂ ਕੋਲ ਭਾਵੁਕ ਅਮੀਰੀ ਅਤੇ ਸੁੰਦਰਤਾ ਦੀ ਖੁਸ਼ਹਾਲੀ ਹੁੰਦੀ ਹੈ। ਉਹ ਜਦੋਂ ਕਿਸੇ ਪੁਰਸ਼ ਵੱਲ ਗੂੜ੍ਹਾ-ਗੂੜ੍ਹਾ ਵੇਖਦੀਆਂ ਹਨ ਤਾਂ ਪੁਰਸ਼ ਦੇ ਸਬਰ ਦੀਆਂ ਧੱਜੀਆਂ ਤਾਂ ਉੱਡਦੀਆਂ ਹੀ ਹਨ, ਉਸ ਦੀ ਕਲਪਨਾ ਵਿੱਚ ਉਹ ਸੁਪਨਿਆਂ ਦੇ ਥਾਨ ਵੀ ਖੋਲ੍ਹ ਦਿੰਦੀਆਂ ਹਨ। ਹੰਢਾਈ ਵਾਕਫ਼ੀ ਦੇ ਹੱਕ ਨਾਲ ਮੁਸਕਰਾਉਂਦੀਆਂ ਉਹ ਅਲਵਿਦਾ ਦੇ ਸ਼ਬਦਾਂ ਵਿੱਚ ਵੀ ਬੁਲਾਵਾ ਦੇ ਜਾਂਦੀਆਂ ਹਨ। ਪਿਆਰ ਦੇ ਖੇਤਰ ਵਿੱਚ ਵੀ ਪੁਰਸ਼ਾਂ ਦੇ ਵਿਹਾਰ ਵਿੱਚ ਹੰਕਾਰ ਹੁੰਦਾ ਹੈ, ਜਦੋਂ ਕਿ ਇਸਤਰੀਆਂ ਦੇ ਵਿਹਾਰ ਵਿੱਚ ਪ੍ਰਵਾਨਗੀ ਅਤੇ ਸਮਰਪਣ ਹੁੰਦਾ ਹੈ। ਤੂੰ ਮੇਰੀ ਹੈਂ, ਇਸ ਵਿੱਚ ਹੰਕਾਰ ਹੈ, ਮੈਂ ਤੇਰੀ ਹਾਂ, ਇਸ ਵਿੱਚ ਸਮਰਪਣ ਹੈ। ਪਿਆਰ ਹੰਕਾਰ ਤੋਂ ਸਮਰਪਣ ਵੱਲ ਦੀ ਯਾਤਰਾ ਹੈ। ਪਿਆਰ ਵਿੱਚ ਇਸਤਰੀ ਨੂੰ ਕੋਈ ਨਹੀਂ ਹਰਾ ਸਕਦਾ, ਕਿਉਂਕਿ ਉਹ ਹਾਰੇ ਤਾਂ ਤਦੋਂ ਜੇ ਉਹ ਜਿੱਤਣ ਦੀ ਕਾਮਨਾ ਕਰੇ। ਪਿਆਰ ਵਿੱਚ ਇਸਤਰੀ ਦੀ ਇੱਛਾ ਹਾਰਨ ਦੀ ਹੀ ਹੁੰਦੀ ਹੈ। ਪਿਆਰ ਦੀ ਕਹਾਣੀ ਕਦੇ ਸਿੱਧੀ ਰੇਖਾ ਵਿੱਚ ਨਹੀਂ ਚੱਲਦੀ, ਇਸ ਵਿੱਚ ਅਨੇਕਾਂ ਚੁਰਸਤੇ ਅਤੇ ਮੋੜ ਆਉਂਦੇ ਹਨ। ਬਹੁਤ ਦੁੱਖ ਹੁੰਦਾ ਹੈ ਉਹਨਾਂ ਇਸਤਰੀਆਂ ਨੂੰ ਵੇਖ ਕੇ ਜਿਹੜੀਆਂ ਪਿਆਰ ਦੇ ਰਾਹ ਤੁਰ ਕੇ ਦ੍ਰੋਪਦੀ ਵਾਂਗ ਖੁਆਰ ਹੁੰਦੀਆਂ ਹਨ ਅਤੇ ਜੀਭ ਵਾਂਗ ਚਾਰੇ ਪਾਸਿਓਂ ਸਮਾਜ ਦੇ ਦੰਦਾਂ ਵਿੱਚ ਘਿਰ ਜਾਂਦੀਆਂ ਹਨ। ਕਲਾਕਾਰਾਂ ਨਾਲ ਜ਼ਿੰਦਗੀ ਬਹੁਤੀ ਵਫ਼ਾ ਨਹੀਂ ਕਰਦੀ ਅਤੇ ਉਹ ਸਿਰਜਣਾਤਮਕ ਪ੍ਰੇਰਨਾ ਲਈ ਪ੍ਰੇਮਿਕਾਵਾਂ ਦੀ ਭਾਲ ਵਿੱਚ ਭਟਕਦੇ ਹਨ। ਇਹ ਇੱਕ ਕਲਾਕਾਰ ਹੀ ਕਹਿ ਸਕਦਾ ਹੈ, ਤੁਸੀਂ ਸਾਰੀ ਰਾਤ ਮੇਰੇ ਸੁਪਨੇ ਵਿੱਚ ਨੱਚਦੇ ਰਹੇ ਹੋ, ਗਾਉਂਦੇ ਰਹੇ ਹੋ, ਥੱਕ ਗਏ ਹੋਵੋਗੇ, ਹੁਣ ਆਰਾਮ ਕਰ ਲਵੋ। ਕਲਾਕਾਰ, ਸਾਹਿਤਕਾਰ ਆਦਿ ਭਾਵੁਕ ਵਿਅਕਤੀ ਹੁੰਦੇ ਹਨ। ਭਾਵੁਕਤਾ ਦਾ ਇਹ ਸਰਾਪ ਉਹਨਾਂ ਨੂੰ ਸਾਰਾ ਸਮਾਂ ਅਤੇ ਸਾਰਾ ਜੀਵਨ ਸ਼ਿੱਦਤ ਨਾਲ ਹੰਢਾਉਣਾ ਪੈਂਦਾ ਹੈ। ਪਿਆਰ ਦੇ ਖੇਤਰ ਵਿੱਚ ਵਿਚਰਦੇ ਇਹ ਲੋਕ ਸਮਾਜ 'ਚ ਭਾਵੁਕ ਤਾਪਮਾਨ ਅਤੇ ਤਾਲਮੇਲ ਬਣਾਈ ਰੱਖਦੇ ਹਨ।
ਚੀਜ਼ਾਂ ਤੇ ਜਾਇਦਾਦਾਂ ਦੀ ਖਿੱਚ ਉਹਨਾਂ ਨੂੰ ਹੁੰਦੀ ਹੈ ਜਿਨ੍ਹਾਂ ਨੂੰ ਮਨੁੱਖ ਅਤੇ ਮਨੁੱਖਾਂ ਲਈ ਪਿਆਰ ਵੀ ਖਿੱਚ ਨਹੀਂ ਪਾਉਂਦਾ। ਹਰ ਨਵਾਂ ਪਿਆਰ ਸਾਨੂੰ ਨਵੀਂ ਭੁੱਖ ਅਤੇ ਨਵੀਂ ਪਿਆਸ ਦੇ ਸਨਮੁਖ ਖੜ੍ਹਾ ਕਰ ਦਿੰਦਾ ਹੈ। ਇਸਤਰੀਆਂ ਨਾਲ ਗੱਲਾਂ ਕਰਨੀਆਂ ਪੁਰਸ਼ਾਂ ਨੂੰ ਇਸ ਲਈ ਵੀ ਚੰਗੀਆਂ ਲੱਗਦੀਆਂ ਹਨ ਕਿਉਂਕਿ ਇਸਤਰੀਆਂ ਆਪਣੀ ਸਰੀਰਕ ਹਿੱਲ-ਜੁਲ ਨਾਲ ਅਤੇ ਮੁਸਕਰਾਹਟ ਨਾਲ ਵਾਤਾਵਰਨ ਨੂੰ ਨਿੱਘਾ ਬਣਾ ਦਿੰਦੀਆਂ ਹਨ। ਕਈ ਵਾਰੀ ਸੁੰਦਰ ਇਸਤਰੀਆਂ ਇੱਕ ਵੀ ਸ਼ਬਦ ਬੋਲੇ ਬਿਨਾਂ ਪੂਰਾ ਭਾਸ਼ਣ ਦੇ ਜਾਂਦੀਆਂ ਹਨ ਅਤੇ ਪੁਰਸ਼ ਸੋਚਦਾ ਰਹਿ ਜਾਂਦਾ ਹੈ ਕਿ ਰੱਬ ਨੇ ਤਿਤਲੀਆਂ ਦੀ ਰਚਨਾ ਆਪਣੀ ਮਹਿਬੂਬ ਨੂੰ ਮਿਲਣ ਤੋਂ ਮਗਰੋਂ ਹੀ ਕੀਤੀ ਹੋਵੇਗੀ। ਪਿਆਰ ਵਿੱਚ ਜੇ ਪਿਆਰ ਹੋਵੇ ਤਾਂ ਰਸਤੇ ਇੰਨੇ ਰਮਣੀਕ ਹੋ ਜਾਂਦੇ ਹਨ ਕਿ ਮੰਜ਼ਿਲ ਦਾ ਚੇਤਾ ਹੀ ਭੁੱਲ ਜਾਂਦਾ ਹੈ। ਜਵਾਨੀ ਵਿੱਚ ਸਾਨੂੰ ਜੋ ਕੁਝ ਦਿਸਦਾ ਹੈ, ਉਹ ਹਿੱਲਦੇ ਸ਼ੀਸ਼ੇ ਵਿੱਚੋਂ ਵਿਖਾਈ ਦੇਣ ਵਾਂਗ ਹੁੰਦਾ ਹੈ। ਕਈ ਵਾਰੀ ਅਸੀਂ ਕਿਸੇ ਨੂੰ ਇੱਕ ਵਾਰੀ ਹੀ ਮਿਲਦੇ ਹਾਂ, ਪਰ ਉਹ ਸਾਨੂੰ ਤਾਰਿਆਂ ਨਾਲ ਰਾਤਾਂ ਮਿਣਨ ਦੀ ਆਦਤ ਪਾ ਜਾਂਦਾ ਹੈ। ਸਕੂਲ, ਕਾਲਜ ਤੇ ਯੂਨੀਵਰਸਿਟੀ ਅਕਸਰ ਉਹ ਥਾਵਾਂ ਹੁੰਦੀਆਂ ਹਨ ਜਿੱਥੇ ਸਾਨੂੰ ਅਕਸਰ ਪਿਆਰ ਦੀ ਪਹਿਲੀ ਜਾਗ ਲੱਗਦੀ ਹੈ। ਵਿਦਿਆਰਥੀ ਅਕਸਰ ਦੋ ਪ੍ਰਕਾਰ ਦੇ ਹੁੰਦੇ ਹਨ, ਇੱਕ ਉਹ ਜਿਹੜੇ ਗਿਆਨ ਦੇ ਪਿੱਛੇ ਦੌੜਦੇ ਹਨ ਅਤੇ ਦੂਜੇ ਉਹ ਜਿਹੜੇ ਪਿੱਛੇ ਦੌੜਨ ਦਾ ਗਿਆਨ ਪ੍ਰਾਪਤ ਕਰਦੇ ਹਨ। ਕਈ ਲੁੱਟਣ ਜਾਂਦੇ ਹਨ ਪਰ ਲੁਟਾ ਕੇ ਪਰਤਦੇ ਹਨ। ਸਾਰੇ ਸਹੁੰਆਂ ਸੱਚ ਬੋਲਣ ਦੀਆਂ ਖਾਂਦੇ ਹਨ ਪਰ ਬੋਲਦੇ ਝੂਠ ਹਨ। ਕੇਵਲ ਸੱਚ ਬੋਲ ਕੇ ਪਿਆਰ ਨਹੀਂ ਕੀਤਾ ਜਾ ਸਕਦਾ। ਜਿਵੇਂ ਇਮਾਨਦਾਰ ਹੋ ਕੇ ਸ਼ਿਕਾਰ ਨਹੀਂ ਕੀਤਾ ਜਾ ਸਕਦਾ, ਜੰਗ ਨਹੀਂ ਲੜੀ ਜਾ ਸਕਦੀ, ਇਸੇ ਕਰਕੇ ਪਿਆਰ ਅਤੇ ਜੰਗ ਵਿੱਚ ਦੁਸ਼ਮਣ ਨੂੰ ਜਿੱਥੋਂ ਮਰਜ਼ੀ ਹੱਥ ਪਾ ਲਵੋ, ਜਾਇਜ਼ ਸਮਝਿਆ ਜਾਂਦਾ ਹੈ। ਕੋਈ ਵੀ ਇਸਤਰੀ ਉਨੀ ਸੁੰਦਰ ਨਹੀਂ ਹੁੰਦੀ ਜਿੰਨੀ ਸੁੰਦਰ ਉਹ ਆਪਣੇ ਪ੍ਰੇਮੀ ਨੂੰ ਨਜ਼ਰ ਆਉਂਦੀ ਹੈ। ਇਵੇਂ ਹੀ ਕੋਈ ਵੀ ਪੁਰਸ਼ ਉਨਾ ਬਹਾਦਰ ਜਾਂ ਸਿਆਣਾ ਨਹੀਂ ਹੁੰਦਾ ਜਿੰਨਾ ਬਹਾਦਰ ਜਾਂ ਸਿਆਣਾ ਉਸ ਨੂੰ ਪਿਆਰ ਕਰਨ ਵਾਲੀ ਇਸਤਰੀ ਸਮਝਦੀ ਹੈ। ਸੁੰਦਰਤਾ ਤੇ ਸਿਆਣਪ ਬੜੇ ਸੋਹਣੇ ਭੁਲੇਖੇ ਹੁੰਦੇ ਹਨ। ਪ੍ਰੇਮੀਆਂ ਦੀਆਂ ਅੱਖਾਂ 'ਤੇ ਇੱਕ ਭਾਵੁਕ ਪਰਤ ਹੁੰਦੀ ਹੈ। ਜਦੋਂ ਅੱਖਾਂ ਕਿਸੇ ਸੋਹਣੇ ਨੂੰ ਵੇਖ ਲੈਂਦੀਆਂ ਹਨ ਤਾਂ ਦਿਲ ਉਸ ਦੀ ਫੋਟੋ ਉਤਾਰ ਲੈਂਦਾ ਹੈ ਅਤੇ ਉਸ ਫੋਟੋ ਨੂੰ ਮੂਰਤੀ ਬਣਾ ਲੈਂਦਾ ਹੈ। ਇੱਕ ਪ੍ਰੇਮੀ ਨੇ ਕਿਹਾ, ਕਾਤਲ ਇੰਨੀ ਖੂਬਸੂਰਤ ਸੀ ਕਿ ਜਿਹੜੇ ਬਚ ਗਏ ਸਨ, ਉਹ ਵੀ ਕਤਲ ਹੋਣ ਲਈ ਤਰਲੇ ਲੈ ਰਹੇ ਸਨ। ਇੱਕ ਨਵੇਂ ਉੱਭਰ ਰਹੇ ਪ੍ਰੇਮੀ ਨੇ ਦੱਸਿਆ ਕਿ ਉਸ ਨੂੰ ਉਸ ਨਾਲ ਪਿਆਰ ਹੋ ਗਿਆ ਸੀ ਕਿਉਂਕਿ ਉਹ ਉਸ ਨੂੰ ਵੇਖ ਕੇ ਹਉਕਾ ਭਰਦੀ ਸੀ। ਇੱਕ ਹੋਰ ਨੇ ਕਿਹਾ ਕਿ ਮੈਂ ਤਾਂ ਉਸ ਦੇ ਦੀਦਾਰ ਕਰਦਿਆਂ ਹੀ ਖੰਡਰ ਤੋਂ ਮਹਿਲ ਬਣ ਜਾਇਆ ਕਰਦੀ ਸੀ ਅਤੇ ਇਹੀ ਡਰ ਲੱਗਿਆ ਰਹਿੰਦਾ ਸੀ ਕਿ ਕਿਧਰੇ ਉਹ ਮੇਰਾ ਹਾਲ-ਚਾਲ ਹੀ ਨਾ ਪੁੱਛ ਲਵੇ। ਵੱਡੇ ਦਰੱਖਤ ਥੱਲੋਂ ਲੰਘਦਿਆਂ ਇੱਕ ਵਿਦਿਆਰਥੀ ਨੇ ਆਪਣੀ ਜਮਾਤਣ ਨੂੰ ਕਿਹਾ, ਕਿਸੇ ਨਾਲ ਪਿਆਰ ਦੀਆਂ ਗੱਲਾਂ ਕਰਨ ਲਈ ਇਹ ਕਿੰਨੀ ਸੁੰਦਰ ਅਤੇ ਢੁਕਵੀਂ ਥਾਂ ਹੈ ਅਤੇ ਜਵਾਬ ਵਿੱਚ ਮਿਲੀ ਲੜਕੀ ਦੀ ਮੁਸਕਰਾਹਟ ਨਾਲ ਉਸ ਨੂੰ ਪਿੱਪਲ ਨਾਲ ਗੁਲਾਬ ਲੱਗੇ ਨਜ਼ਰ ਆਉਣ ਲੱਗ ਪਏ ਸਨ।
ਨਿਰਸੰਦੇਹ ਪਿਆਰ ਦੀ ਭਾਵਨਾ ਤੋਂ ਬਿਨਾਂ ਸੁੰਦਰਤਾ ਨਹੀਂ ਵੇਖੀ ਜਾ ਸਕਦੀ। ਪਿਆਰ ਦੀ ਖੇਡ ਵਿੱਚ ਗੋਲ ਉਹੀ ਖਿਡਾਰੀ ਕਰਦਾ ਹੈ ਜਿਹੜਾ ਗੇਂਦ ਅਤੇ ਗੋਲ ਦੋਵਾਂ ਨੂੰ ਪਿਆਰ ਨਾਲ ਵੇਖਦਾ ਹੈ। ਪ੍ਰੇਮ ਦੇ ਅਰਥ ਬੇਬੱਸ ਹੋਣ ਤੋਂ ਹਨ, ਕਿਉਂਕਿ ਜਦੋਂ ਸਾਨੂੰ ਕਿਸੇ ਨਾਲ ਪਿਆਰ ਹੋ ਜਾਂਦਾ ਹੈ ਤਾਂ ਸਾਡਾ ਆਪਣੇ ਆਪ 'ਤੇ ਵੀ ਵੱਸ ਨਹੀਂ ਚੱਲਦਾ। ਇੱਕ ਪ੍ਰੇਮਿਕਾ ਨੇ ਕਿਹਾ, ਉਹ ਬੜਾ ਧੀਰਜਵਾਨ ਸੀ। ਮੈਨੂੰ ਉਸ ਦਾ ਸਬਰ ਸੰਤੋਖੀ ਹੋਣਾ ਬੜਾ ਚੰਗਾ ਲੱਗਦਾ ਸੀ। ਉਸ ਦੇ ਵਿਹਾਰ ਵਿੱਚ ਕੋਈ ਕਾਹਲ ਨਹੀਂ ਸੀ। ਕਾਹਲ ਉਸ ਨੇ ਮੈਨੂੰ ਚੁੰਮਣ ਵੇਲੇ ਹੀ ਕੀਤੀ ਸੀ। ਜਦੋਂ ਪ੍ਰੇਮੀ ਅਤੇ ਪ੍ਰੇਮਿਕਾ ਪਹਿਲੇ ਚੁੰਮਣ ਦਾ ਵਟਾਂਦਰਾ ਕਰ ਲੈਂਦੇ ਹਨ ਤਾਂ ਉਹਨਾਂ ਵਿੱਚ ਹੋਰ ਮੋਰਚੇ ਫਤਿਹ ਕਰਨ ਦੀ ਇੱਛਾ ਜਾਗ ਪੈਂਦੀ ਹੈ। ਸੁੱਤੀ ਹੋਈ ਪ੍ਰੇਮਿਕਾ ਨੂੰ ਵੇਖ ਕੇ ਪ੍ਰੇਮੀ ਸੋਚਦਾ ਹੈ ਕਿ ਇਹ ਮੇਰਾ ਹੀ ਸੁਪਨਾ ਵੇਖ ਰਹੀ ਹੋਵੇਗੀ, ਪਰ ਅਕਸਰ ਕੁਝ ਅਜਿਹਾ ਵਾਪਰ ਜਾਂਦਾ ਹੈ ਕਿ ਦੋਵਾਂ ਧਿਰਾਂ ਵਿਚਕਾਰ ਚੁੱਪ ਵਰਤ ਜਾਂਦੀ ਹੈ। ਪ੍ਰੇਮੀਆਂ ਦਾ ਵਿਆਹ ਨਾ ਹੋਣਾ ਅਤੇ ਹੋ ਜਾਣਾ ਦੋਵੇਂ ਦੁਖਾਂਤ ਹਨ। ਚੌਥੀ ਲਾਮ ਜਾਂ ਸੱਤਵੇਂ ਫੇਰੇ ਤੱਕ ਪ੍ਰੇਮਿਕਾ ਸੁਆਸ ਤਿਆਗ ਦਿੰਦੀ ਹੈ ਅਤੇ ਪਤਨੀ ਦਾ ਜਨਮ ਹੁੰਦਾ ਹੈ। ਜੇ ਪ੍ਰੇਮੀ ਵਿੱਚੋਂ ਪਿਆਰ ਕੱਢ ਦਿੱਤਾ ਜਾਵੇ ਤਾਂ ਜੋ ਬਾਕੀ ਬਚਦਾ ਹੈ, ਉਸ ਨੂੰ ਪਤੀ ਕਹਿੰਦੇ ਹਨ। ਪ੍ਰੇਮੀ ਇੱਕ ਦੂਜੇ ਨੂੰ ਚੰਗੇ ਮਾੜੇ ਦੇ ਸੰਕਲਪਾਂ ਤੋਂ ਮੁਕਤ, ਸੋਹਣੇ ਕੋਝੇ ਹੋਣ ਦੇ ਵਿਸ਼ੇਸ਼ਣਾਂ ਤੋਂ ਆਜ਼ਾਦ, ਵਕਤ ਅਤੇ ਉਮਰ ਦੇ ਫਿਕਰਾਂ ਤੋਂ ਪਰੇ, ਰਿਸ਼ਤਿਆਂ ਦੀਆਂ ਦੀਵਾਰਾਂ ਤੋਂ ਬਾਹਰ ਮਿਲਣਾ ਚਾਹੁੰਦੇ ਹਨ। ਪਰ ਅਜਿਹੀ ਕੋਈ ਧਰਤੀ ਨਹੀਂ ਜਿੱਥੇ ਅਜਿਹਾ ਸੰਭਵ ਹੋਵੇ, ਸੋ ਉਹ ਮਿਲ ਕੇ ਵੀ ਅਕਸਰ ਵਿਛੜ ਜਾਂਦੇ ਹਨ। ਦਿਲ 'ਤੇ ਪਈਆਂ ਰਾਤਾਂ ਦੀ ਅਕਸਰ ਸਵੇਰ ਨਹੀਂ ਹੁੰਦੀ। ਜ਼ਿੰਦਗੀ ਦੇ ਲੰਮੇ ਪ੍ਰਵਾਹ ਵਿੱਚ ਟੈਲੀਫੋਨ 'ਤੇ ਗਲਤ ਨੰਬਰਾਂ ਵਾਂਗ ਅਕਸਰ ਹੀ ਜ਼ਿੰਦਗੀ ਵਿੱਚ ਵੀ ਗਲਤ ਬੰਦੇ ਮਿਲ ਜਾਂਦੇ ਹਨ। ਕਿਸੇ ਦਾ ਦਿਲ ਜਿੱਤਣਾ ਅਤੇ ਕਿਸੇ ਦਾ ਦਿਲ ਤੋੜਨਾ ਦੋ ਵੱਖ-ਵੱਖ ਵਰਤਾਰੇ ਹਨ। ਦੋਵਾਂ ਵਿੱਚ ਮਿਹਨਤ ਕੀਤੀ ਜਾਂਦੀ ਹੈ ਅਤੇ ਤਾਕਤ ਵਰਤੀ ਜਾਂਦੀ ਹੈ, ਪਰ ਤਾਕਤ ਦਾ ਸੁਭਾਅ ਵੱਖਰਾ ਹੁੰਦਾ ਹੈ। ਕੇਵਲ ਮਨੁੱਖ ਜਾਤੀ ਵਿੱਚ ਹੀ ਬੇਵਫ਼ਾਈ ਕਰਨ ਅਤੇ ਇੱਕ ਦੂਜੇ ਦੀ ਬੇਵਫ਼ਾਈ ਨੂੰ ਸਮਝਣ ਦੀ ਸੂਝ ਸਮਰੱਥਾ ਹੈ। ਪਿਆਰ ਵਿੱਚ ਪਿਆਰੇ ਦੇ ਆਉਣ ਨਾਲ ਸਭ ਕੁਝ ਸੱਚ ਵਿਖਾਈ ਦਿੰਦਾ ਹੈ ਅਤੇ ਉਸ ਦੇ ਚਲੇ ਜਾਣ ਨਾਲ ਸਭ ਕੁਝ ਝੂਠ ਹੋ ਜਾਂਦਾ ਹੈ। ਪਿਆਰ ਹੋ ਜਾਣ 'ਤੇ ਦੋਵੇਂ ਧਿਰਾਂ ਨਵੇਂ ਅਰਥਾਂ ਵਾਲੀਆਂ ਸੈਨਤਾਂ ਅਤੇ ਭੇਤ ਭਰੇ ਅਰਥਾਂ ਵਾਲੀ ਸ਼ਬਦਾਵਲੀ ਸਿਰਜ ਲੈਂਦੀਆਂ ਹਨ। ਦੋਵੇਂ ਧਿਰਾਂ ਮੁਹੱਬਤ ਦੀਆਂ ਭੇਤ ਭਰੀਆਂ ਅਤੇ ਗੁੰਝੀਆਂ ਰਾਹਦਾਰੀਆਂ ਲੱਭ ਲੈਂਦੀਆਂ ਹਨ ਅਤੇ ਇੱਕ ਸੁਪਨ ਸੰਸਾਰ ਸਿਰਜਦੀਆਂ ਹਨ। ਪਿਆਰ ਕਰਨ ਦਾ ਸਲੀਕਾ ਇਸਤਰੀਆਂ ਦਾ ਖੇਤਰ ਵਧੇਰੇ ਹੈ। ਪਿਆਰ ਕਰਨਾ ਅਤੇ ਸਲੀਕਾ ਨਾ ਸਿੱਖਣਾ ਅਸੰਭਵ ਹੈ। ਜੇ ਇਸਤਰੀਆਂ ਨਾ ਹੁੰਦੀਆਂ ਤਾਂ ਪਿਆਰ ਨਹੀਂ ਸੀ ਹੋਣਾ ਅਤੇ ਪੁਰਸ਼ਾਂ ਨੇ ਕਿਸੇ ਕਿਸਮ ਦੀ ਕੋਈ ਕਮਾਈ ਨਹੀਂ ਸੀ ਕਰਨੀ। ਮੰਨਿਆ ਜਾ ਸਕਦਾ ਹੈ ਕਿ ਪੁਰਸ਼ ਇਸਤਰੀ ਲਈ ਬਹੁਤ ਕੁਝ ਕਰਦਾ ਹੈ, ਪਰ ਇਸਤਰੀ ਪੁਰਸ਼ ਨੂੰ ਇਖਲਾਕੀ ਕਦਰਾਂ-ਕੀਮਤਾਂ ਦੇ ਨਾਲ-ਨਾਲ ਪਿਆਰ ਕਰਨਾ ਵੀ ਸਿਖਾਉਂਦੀ ਹੈ।
ਅਤੇ ਪੁਰਸ਼ ਦੇ ਅਜਿਹੇ ਅਭਿਆਸ ਅਤੇ ਪ੍ਰਯੋਗ ਲਈ ਆਪਣਾ ਆਪਾ ਸਮਰਪਣ ਕਰਦੀ ਹੈ। ਕੀ ਪੁਰਸ਼ ਪਿਆਰ ਦੀ ਸਿਖਲਾਈ ਦੀ ਫੀਸ ਅਦਾ ਕਰ ਸਕਦਾ ਹੈ? ਇਖਲਾਕੀ ਸ਼ਕਤੀ ਤੋਂ ਬਿਨਾਂ ਸਰੀਰਕ ਸ਼ਕਤੀ ਵਿੱਚੋਂ ਕੇਵਲ ਵਿਭਚਾਰ ਹੀ ਉਪਜਦਾ ਹੈ। ਇਖਲਾਕੀ ਸ਼ਕਤੀ ਵਾਲੇ ਪ੍ਰੇਮੀ ਸੰਸਾਰ ਵਿੱਚ ਅਨੁਭਵ ਦੇ ਨਵੇਂ ਸੱਦੇ ਸਿਰਜ ਕੇ ਉਸਾਰੂ ਪਰਿਵਰਤਨ ਲਿਆਉਂਦੇ ਹਨ। ਸੁਖੀ ਪ੍ਰੇਮੀ ਵਿੱਚੋਂ ਕਿਸੇ ਪ੍ਰਕਾਰ ਦੀ ਕੋਈ ਕਲਾ ਨਹੀਂ ਉਪਜਦੀ। ਪਿਆਰ ਦੇ ਖੇਤਰ ਵਿੱਚ ਜਿੰਨੀ ਵਧੇਰੇ ਜੱਦੋ-ਜਹਿਦ ਹੁੰਦੀ ਹੈ, ਓਨਾ ਹੀ ਪ੍ਰੇਮ ਕਰਨ ਵਾਲਿਆਂ ਦਾ ਭਾਵੁਕ ਵਿਕਾਸ ਵਧੇਰੇ ਹੁੰਦਾ ਹੈ। ਜਦੋਂ ਸਾਡਾ ਕੋਈ ਪਿਆਰਾ ਸਾਡੇ ਤੋਂ ਵਿਛੜ ਜਾਂਦਾ ਹੈ ਤਾਂ ਸਾਡੇ ਅੱਥਰੂ ਵਾਸਤਵ ਵਿੱਚ ਇਸ ਪਛਤਾਵੇ ਵਿੱਚੋਂ ਉਪਜਦੇ ਹਨ ਕਿ ਉਸ ਨੂੰ ਜਿੰਨਾ ਪਿਆਰ ਕਰਨਾ ਚਾਹੀਦਾ ਸੀ, ਓਨਾ ਅਸੀਂ ਕੀਤਾ ਨਹੀਂ। ਜੀਵਨ ਵਿੱਚ ਜੋ ਕੁਝ ਵੀ ਖੂਬਸੂਰਤ ਹੈ, ਉਹ ਪਿਆਰ ਦੇ ਰੰਗ ਵਿੱਚ ਰੰਗੇ ਹੋਣ ਦਾ ਕਾਰਨ ਹੀ ਸੁੰਦਰ ਅਤੇ ਮੁੱਲਵਾਨ ਹੈ। ਮੁਹੱਬਤ ਦੀਆਂ ਭੇਤ ਭਰੀਆਂ ਰਾਹਦਾਰੀਆਂ ਵਿੱਚ ਗੁੰਮਦਾ ਵੀ ਬਹੁਤ ਕੁਝ ਹੈ, ਪਰ ਜੋ ਕੁਝ ਲੱਭਦਾ ਹੈ ਉਹ ਵੀ ਘੱਟ ਕੀਮਤੀ ਨਹੀਂ ਹੁੰਦਾ। ਅਗਰ ਤੁਸੀਂ ਇਸ ਕਿਤਾਬ ਨੂੰ ਔਨਲਾਈਨ ਆਰਡਰ ਕਰਨਾ ਚਾਹੁੰਦੇ ਹੋ, ਇਸ ਦਾ ਲਿੰਕ ਡਿਸਕ੍ਰਿਪਸ਼ਨ ਵਿੱਚ ਦੇ ਦਿੱਤਾ ਗਿਆ ਹੈ। ਚੈਨਲ ਨੂੰ ਸਬਸਕ੍ਰਾਈਬ ਕਰਨ ਲਈ ਧੰਨਵਾਦ। ਤੁਹਾਡਾ ਦਿਨ ਸ਼ੁਭ ਰਹੇ।